ਨੈਕਸਟ 24 ਪੰਜਾਬ ਨਿਊਜ਼ ਚੈਨਲ ਦੇਖਦੇ ਦਰਸ਼ਕਾਂ ਪਿਰਪਿਰ ਸੋ ਸ਼ੀਖਲ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਔਨਵਲਗਨ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਰੰਤ ਤੱਕ ਪਹੁੰਚਣ ਭਗਤ ਰਵਿਦਾਸ ਜੀ ਦੇ ਪ੍ਰਕਾਸ਼ ਪੂਰਵ ਨੂੰ ਲੈ ਕੇ ਅੱਜ ਤਰੰਤਾਰਨ ਦੇ ਸ਼ਹਿਰ ਗੋਕਲਪੁਰਾ ਮਹੱਲਾ ਦੇ ਵਿੱਚ ਤਰੰਤਾਰਨ ਸ਼੍ਰੀ ਗੁਰੂ ਗੰਸਾਬ ਦੀ 7060 ਤੇ ਪੰਜਾਬ ਪਿਆਰਨ ਦੀ ਗਵਾਈ ਵਿੱਚ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਕਿਉਂਕਿ ਬਰਾ ਫਰਵਿ 2025 ਨੂੰ ਦਿਨ ਬੁੱਧਵਾਰ ਨੂੰ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੂਰਵ ਨੂੰ ਲੈ ਕੇ ਪਰ ਵਿੱਚ بڑے ਉਤਸ਼ਾਹ ਤੇ ਸ਼ਰਧਾ ਨਾਲ ਮਨਾਏ ਜਾ ਰਹੇ ਹਨ ਉੱਥੇ ਹੀ ਅੱਜ ਤਰਨਤਨ ਦੇ ਸ਼ਹਿਰ ਵਿੱਚ ਮੁਹੱਲਾ ਗੋਕਲਪੁਰ ਗੁਰਦੁਆਰਾ ਸਾਹਿਬ ਤੋਂ ਤਨਤਨ ਸ਼੍ਰੀ ਗੁਰਗੰਨ ਸਾਹਿਬ ਜੀ ਦੀ ਸਤਿ ਸ਼ਾਹ ਅਹਿਟ ਤੇ ਪੰਜਾਂ ਪਿਆਰਾਂ ਦੇ ਗਵਾਇਦੇ ਵਿੱਚ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਇਹ ਨਗਰ ਕੀਰਤਨ ਵਕ ਵਕ ਬਾਜ਼ਾਰਾਂ ਦਰਾਈ ਹੋ ਕੇ ਵਾਪਸ ਗੋਕਲਪੁਰ ਮੁਹੱਲਾ ਗੁਰਦੁਆਰਾ ਸਾਹਿਬ ਜੀ ਵਿਖੇ ਸਮਾਪਿਤ ਹੋਵੇਗਾ ਜਿਬੋਧਵਾਨ ਨੂੰ ਵਕ ਵਕ ਜਥੇਬੰਦੀਆਂ ਤੇ ਇਲਾਕੇ ਦੀ ਸਾਜ ਸੰਗਤ ਦੇ ਵੱਲੋਂ ਗੁਰੂ ਰਵਿਦਾ ਜੀ ਪ੍ਰਕਾਸ਼ਪੁਰਬ ਦੇ ਉਸ ਨੂੰ ਲੈ ਕੇ ਸ੍ਰੀ ਅਖੰਡ ਪਾਤਸ਼ਾਹ ਜੀ ਦੇ ਭੋਗ ਪਾਏ ਜਾਣ ਉਪਰੰਤ ਕੀਰਤਨ ਦਰਬਾਰ ਸਜਾਇਆ ਜਾਣਗੇ ਤੇ ਸਾਰਾ ਦਿਨ ਗੁਰੂ ਦਾ ਲੰਗਰ ਤੇ ਚਾਪਕੋੜੇ ਕੜਾ ਪ੍ਰਸ਼ਾਦ ਕੜੀ ਚੌਲ ਦਾ ਲੰਗਰ ਅਟੁੱਟ ਵਰਤਾਇਆ ਜਾਵੇਗਾ ਤੁਸੀਂ ਵੀ ਦੇਖੋ ਨਿਊਜ਼ ਡੈਕਸ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਪ੍ਰਕਾਸ਼ਪੁਰ ਵਿਖੇ 12 ਤਰੀਕ ਨੂੰ ਪੁੰਨਿਆਂ ਵਾਲੇ ਦਿਨ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਜਿਹਦੇ ਵਿੱਚ ਰਾਗੀ ਜਥੇ ਕਥਾ ਬਾਣੀ ਤੇ ਗੁਰੂ ਦਾ ਜਸ ਕਰਨਗੇ ਸੰਗਤਾਂ ਹਾਜ਼ਰੀਆਂ ਭਰਨਗੀਆਂ ਆਏ ਹਰ ਸਾਲ ਦੀ ਤਰ੍ਹਾਂ 12 ਤਰੀਕ ਨੂੰ ਬੜੀ ਧੂਮ-ਧਾਮ ਨਾਲ ਗੁਰਦੁਆਰਾ ਸਾਹਿਬ ਕੇ ਮਨਾਇਆ ਜਾ ਰਿਹਾ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰੂ ਜੀ ਦੀਆਂ ਖੁਸ਼ੀਆਂ ਲੈਣ ਵਾਸਤੇ ਆਉਣ ਵਾਲੀ ਪੀੜ੍ਹੀ ਨੂੰ ਸੰਦੇਸ਼ ਦੇਣ ਵਾਸਤੇ ਕਿ ਨਸ਼ਿਆਂ ਤੋਂ ਬਚੋ ਜੋ ਸਾਡੇ ਗੁਰੂਆਂ ਨੇ ਸਾਡੇ ਭਗਤਾਂ ਨੇ ਸਾਡੇ ਮਹਾਂਪੁਰਖਾਂ ਨੇ ਸਾਡੇ ਬਾਤ ਕੀਤਾ ਉਹਦੇ ਕਹੇ ਤੇ ਚੱਲਣ ਦਾੜਾ ਵਾ ਧਿਆਨ ਦਿਓ ਇਸ ਕਰਕੇ ਅਸੀਂ ਸਿਰਫ ਸੰਦੇਸ਼ਾ ਦੇਨੇ ਆ ਸਤਨੂੰ ਕਿ ਚੜ੍ਹਦੀ ਕਲਾ ਨਾਲ ਸਾਰ ਰਲ ਮਿਲ ਕੇ ਰਹੋ ਤੇ ਆਪਣਾ ਜੀਵਨ ਮਿਲਿਆ ਸਫਰ ਕਰੋ ਆ ਭਗਤ ਰਵਦਾਸ ਸਹਾਰਾ ਜੀ ਦੇ ਪ੍ਰਕਾਸ਼ করুণ ਮੁਖ ਰੱਖਦੇ ਆ ਮਹੱਲਾ ਗੋਕਲਪੁਰਾ ਜੰਡਿਆੜੋੜ ਤਰਨਤਾਰ ਤੋਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਤੋਂ ਸਮੁੱਚੀ ਸੰਗਤ ਦੇ ਸਹਿਯੋਗ ਦੇ ਨਾਲ ਹਰ ਸਾਲ ਸੰਦੇਸ਼ਾ ਦੇਣ ਵਾਸਤੇ ਜੋ ਆਪਣੇ ਭਗਤਾਂ ਨੇ ਮਹਾਂਪੁਰਖਾਂ ਨੇ ਗੁਰਬਾਣੀ ਵਿੱਚ ਦੱਸਿਆ ਵਾ ਕਿਸੰਬੇ ਸੰਜੀਵਾਲ ਸਦਾਇ ਤੋਂ ਕਿਸੇ ਨਾ ਦਿਸੇ ਬਾਰਾ ਜੀਓ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਟ ਪੰਜ ਪਿਆਰੇ ਪੰਜ ਸ਼ਾਨ ਤੇ ਸਮੂਹ ਸੰਗਤਾਂ ਸ਼ਬਦ ਗਾਇਨ ਕਰਦੀਆਂ ਗੁਰੂ ਸਾਹਿਬ ਦਾ ਜਸ ਗਾਉਂਦੀਆਂ ਮਹੱਲਾ ਗੋਕਲਪੁਰ ਤੋਂ ਚੱਲ ਕੇ ਮਰਾਦਪੁਰ ਰੋਡ ਦਰਸ਼ਨੀ ਜੋੜੀ ਸ੍ਰੀ ਦਰਬਾਰ ਸੇ ਤੇ ਲੰਗਰ ਸਾਹਿਬ ਜਾ ਕੇ ਦਰਸ਼ਨ ਮਿਲਣੇ ਕਰਕੇ ਖੀਰ ਗੁਰਦਰਾ ਸ੍ਰੀ ਗੁਰੂ ਸਿੰਘ ਸਵਾ ਮੱਲਾ ਗੋਕਲਪੁਰਾ ਵਿਖੇ ਜਾ ਕੇ ਸਮਾਪਤੀ ਹੁੰਦੀ ਏ ਇਹ ਸਾਡੀ ਪੂਰੀ ਲੋਕ ਤੇ ਸੰਗਤ ਦਾ ਸੰਯੋਗ ਦਾ ਏ ਇਲਾਕੇ ਵਿੱਚ ਸਾਡੇ ਜਾਂ ਗੁਰਦਰਾਵਾ ਸਾਰੀ ਸੰਗਤ ਦਾ ਗੁਰਦਰਾਵਾ ਕੋਈ ਜਾਤ ਪਾਤਾਂ ਧਰਮ ਦਾ ਸੋਖਰੇਵਾ ਨਹੀਂ ਹੈਗਾ ਸਾਰੇ ਅਸੀਂ ਚੜ੍ਹਦੀ ਕਲਾ ਨਾਲ ਇਕੱਠੇ ਹੋ ਕੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਦਾ ਗੁਰਪੁਰਬਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਗੁਰਪੁਰਬਾ ਭਗਤ ਰਵਦਾ ਗੁਰਪੁਰਬ ਮਨਾਉਂਦੇ ਆ ਸਾਰੇ ਕੋਈ ਮਾਲਕ ਦੀ ਕਿਰਪਾ ਨਾਲ ਇੱਕ ਗੁਰਦਰਾ ਮੰਲੇ ਜਾ ਅਸੀਂ ਨਾਲ ਮਿਲ ਕੇ ਸਾਰੇ ਸਮਾਣ ਮਨਾਉਂਦੇ ਆ ਖੁਸ਼ੀਆਂ ਪਾਤਰ ਬਣਦੀਆਂ ਸਾਰੀਆਂ ਸੰਗਤਾਂ ਸ਼ਮਨਜਨ ਲਾਗੀਰਤਨਾ ਵਾਹਿਗੁਰੂ ਦੀ ਕਥਾ ਦਾ ਵਾਹਿਗੁਰੂ ਦੀ ਫਤਿਹ ਭਗਤ ਰਵੀਦਾਸ ਜੀ ਦੇ ਅਵਤਾਰਪੁਰਖ ਦੇ ਸਬੰਧ ਦੇ ਵਿੱਚ ਅੱਜ ਵਿਸ਼ਾਲ ਨਗਰ ਕੀਰਤਨ ਜੋ ਕਿ ਬਾਜ਼ਾਰਾਂ ਦੇ ਵਿੱਚੋਂ ਹੁੰਦਾ ਹੋਇਆ ਪੰਜ ਪਿਆਰੇ ਦੇ ਚਾਰ ਸਾਹਿਬਜ਼ਾਦੇ ਜਿਹੜੇ ਗਵਾਹੀ ਕਰ ਰਹੇ ਸਨ ਉਹਦੇ ਵਿੱਚ ਨਗਰ ਦੀਆਂ ਸੰਗਤਾਂ ਜਿਹੜੀਆਂ ਸੀ ਉਹ ਵੀ ਹੋਮ ਹੋਮ ਪਾ ਕੇ ਨਗਰ ਕੀਰਤਨ ਦੇ ਨਾਲ ਸਨ ਤੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦਾ ਆਇਆ ਤੇ ਸ਼ਾਂਤ ਸ਼੍ਰੀ ਮੱਲਾ ਉੱਥੇ ਸਮਾਪਤੀ ਹੋਵੇਗੀ ਉਹਦੇ ਸਬੰਧ ਕੀ ਅੱਜ ਜਿਹੜਾ ਇਹ ਉਹ ਮਹਾਰਾਜ ਜੀ ਦੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਤੇ ਤੋਂ ਅਜ ਕੰਨਵਰਸਾ ਆਰੰਭ ਕੀਤੇ ਗਏ ਨੇ ਦੋ ਦੇ ਦੰਦਿਤ 12 ਤਰੀਕ ਨੂੰ ਜਿਹੜਾ ਬੁੱਧਵਾਰ ਬੰਦਾ ਹੈ ਉਸ ਦੇ ਵਿੱਚ ਮਾਤੀ ਹੋਵੇਗੀ ਉਸ ਦੇ ਵਿੱਚ ਰਾਗੀ ਢਾਡੀ ਜਿਹੜੇ ਨੇ ਉਹ ਮਹਾਰਾਜ ਜੱਦ ਗਾਣਗੇ ਤੇ ਉਸ ਤੋਂ ਪ੍ਰੰਤ ਜਿਹੜਾ ਹੈ ਗੁਰੂ ਦਾ ਲੰਗਰ ਜਿਹੜਾ ਹੈ ਉਹ ਡਟ ਵਰਤੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ